ਅਸੀਂ ਉਹਨੂੰ ਆਪਣੀ ਬਹੂ ਤਾਂ ਕਦੀ ਸਮਝਿਆ ਹੀ ਨਹੀਂ ਤਾਂ ਵੀ ਸਾਡੀ ਬਹੂ ਆ, ਸਾਡੀ ਧੀ ਤੀ ਉਹ।
ਕਦੇ ਪਰਿਵਾਰ ਦੇ ਨਾਲ ਇਸ ਬਾਰੇ ਜ਼ਿਕਰ ਕੀਤਾ ਸੀ? ਕਦੇ ਪਰਿਵਾਰ 'ਚ ਇਸ ਬਾਰੇ ਗੱਲਬਾਤ ਹੁੰਦੀ ਸੀ ਕਿ ਸਾਨੂੰ ਪੱਕੇ ਨਹੀਂ ਕੀਤਾ ਜਾ ਰਿਹਾ, ਸਾਡੇ ਨਾਲ ਜਿਹੜਾ ਇਨਸਾਫ ਪ੍ਰੋਪਰ ਨਹੀਂ ਹੋ ਰਿਹਾ, ਇਹ ਇੱਥੋਂ ਤੱਕ ਨੌਬਤ ਆ ਜਾਏਗੀ? ਕਦੇ ਇਸ ਤਰ੍ਹਾਂ ਦੀ ਗੱਲਬਾਤ?
ਸਾਨੂੰ ਪਤਾ ਲੱਗਿਆ, ਅਸੀਂ 3 ਵਜੇ ਪਾਠ ਕਰਦੇ ਹਾਂ ਉੱਠ ਕੇ, ਤੇ ਬੇਟਾ 3 ਵਜੇ, 3 ਵਜੇ ਤੋਂ ਥੋੜ੍ਹੀ ਦੇਰ 10 5-7 ਮਿੰਟ ਪਹਿਲਾਂ ਉੱਠਿਆ ਹੋਣਾ। ਕੁਛ ਸਮਝ ਨਹੀਂ ਆਈ, ਫਿਰ ਮੈਂ ਉਹਦੇ ਪੇਕਿਆਂ ਨੂੰ ਫੋਨ ਕਰਿਆ ਵੀ ਭਾਈ ਇਸ ਤਰ੍ਹਾਂ ਹੋ ਗਿਆ, ਸਾਨੂੰ ਕੁਛ ਨਹੀਂ ਸਮਝ ਆਉਂਦੀ। ਮੇਰੇ ਬੇਟੇ ਨੇ ਤਾਂ ਬਾਅਦ 'ਚ ਕਰਿਆ, ਉਹ ਤਾਂ ਫਿਰ ਪਾਗਲ ਹੀ ਹੋ ਗਿਆ।
ਕੋਈ ਐਸੀ ਗੱਲ ਪਹਿਲਾਂ ਤੁਹਾਨੂੰ ਕਿਤੇ ਭਿਣਕ ਪਈ ਹੋਵੇ, ਇਹ ਕੁਝ ਹੋ ਸਕਦਾ?
ਮੇਰੇ ਬੇਟੇ ਨੂੰ ਔਰ ਮੇਰੇ ਹਸਬੈਂਡ ਨੂੰ ਤਾਂ ਉਹਨਾਂ ਨੇ ਅੰਦਰ ਕਰਤਾ। ਉਹ ਰਿਪੋਰਟ ਦਰਜ ਕਰਾਉਣ ਗਏ ਤੇ ਉਹਨਾਂ ਨੇ ਉੱਥੇ ਹੀ ਰੱਖ ਲਿਆ। ਅਸੀਂ ਨਿਤਨੇਮੀ ਹਾਂ, ਸਾਡਾ ਵਾਹਿਗੁਰੂ ਸਾਡੇ ਨਾਲ, ਕੋਈ ਗੱਲ ਨਹੀਂ। ਜਿਨ੍ਹਾਂ ਦੀ ਧੀ ਗਈ ਆ, ਉਹਨਾਂ ਨੂੰ ਵੀ ਹੁੰਦਾ ਹੀ ਆ ਦੁੱਖ।
ਸਹਾਇਕ Balwinder Kaur ਜੋ ਪ੍ਰੋਫੈਸਰ ਬੀਤੇ ਦਿਨਾਂ ਆਪਣੀ ਜੀਵਨ ਲੀਲਾ ਸਮਾਪਤ ਕਰਦੇ ਨੇ, ਸੁਸਾਈਡ ਨੋਟ ਲਿਖਦੇ ਨੇ ਤੇ ਨੋਟ ਦੇ ਵਿੱਚ punjab ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਦਾ ਨਾਮ ਆਉਂਦਾ ਹੈ। ਪਰਿਵਾਰ ਦੇ ਵਿੱਚ ਮੌਜੂਦ ਹਾਂ, ਸਹੁਰਾ ਪਰਿਵਾਰ ਹੈ ਪ੍ਰੋਫੈਸਰ ਹੁਣਾਂ ਦਾ, ਗੱਲਬਾਤ ਕਰਾਂਗੇ। ਜਦੋਂ ਇਹ ਸਾਰਾ ਕੁਝ ਹੁੰਦਾ, ਹਾਲਾਂਕਿ ਪਰਿਵਾਰ ਤੇ ਘੜੀ ਬਹੁਤ ਔਖੀ ਹੈ, ਸਾਨੂੰ ਵੀ ਗੱਲਬਾਤ ਕਰਨੀ ਬਹੁਤ ਔਖੀ ਲੱਗਦੀ ਹੈ ਇਸ ਸਮੇਂ ਦੇ ਵਿੱਚ, ਪਰ ਜਿਸ ਹਿਸਾਬ ਦੇ ਨਾਲ ਸਾਰਾ ਕੁਝ ਵਾਪਰਦਾ ਹੈ, ਉਸ ਤੋਂ ਪਹਿਲਾਂ ਘਰ ਦਾ ਮਾਹੌਲ ਕੀ ਹੈ? ਕਿਉਂਕਿ ਜਿਸ ਹਿਸਾਬ ਦੇ ਨਾਲ ਸਰਕਾਰ ਵੱਲੋਂ ਜਾਂ ਸਰਕਾਰ ਦੇ ਕੁਝ ਪੱਖ ਇਹ ਗੱਲ ਕਹਿ ਰਹੇ ਨੇ ਕਿ ਇਹ ਸਾਰਾ ਕੁਝ ਘਰੇਲੂ ਕਲੇਸ਼ ਦੇ ਚੱਲਦਿਆਂ ਹੋਇਆ।
ਨਹੀਂ ਜੀ, ਸਾਡੇ ਘਰ 'ਚ ਤਾਂ ਸਾਰਾ ਕੁਛ ਠੀਕ ਠਾਕ ਆ, ਕੋਈ ਵੀ ਆ ਕੇ ਦੇਖ ਸਕਦਾ। ਸਾਨੂੰ ਕੋਈ ਕਿਸੇ ਚੀਜ਼ ਦੀ ਵੀ ਪ੍ਰੋਬਲਮ ਨਹੀਂ ਹੈਗੀ। ਨਾ ਅਸੀਂ ਉਹਨੂੰ ਆਪਣੀ ਬਹੂ ਤਾਂ ਕਦੀ ਸਮਝਿਆ ਹੀ ਨਹੀਂ ਤਾਂ ਵੀ ਸਾਡੀ ਬਹੂ ਆ, ਸਾਡੀ ਧੀ ਤੀ ਉਹ, ਮੇਰੀ ਬੇਟੀ ਤੀ ਉਹ। ਕਿਸੇ ਨੂੰ ਵੀ ਆ ਕੇ ਪੁੱਛ ਲਓ, ਮੇਰੀ ਕਲੋਨੀ ਵਿੱਚ ਪੁੱਛ ਲਓ, ਮੈਂ ਆਪਣੀ ਬੇਟੀ ਉਹ ਬਣਾਈ ਵੀ ਤੀ, ਉਹ ਧੀ ਬਹੂ ਨਹੀਂ ਤੀ। ਮੈਂ ਨਾ ਕਦੀ ਬੇਟੇ ਦੇ ਬਿਨਾਂ ਉਹਨੂੰ ਕਦੀ ਬੋਲੀ ਤੀ, ਨਾ ਮੇਰੇ ਹਸਬੈਂਡ ਨੇ ਕਦੀ ਕਿਹਾ ਕੁਛ ਵੀ, ਨਾ ਕਦੀ ਉਹਨਾਂ ਦੀ ਸਾਡੇ ਨਾਲ ਕਦੀ ਲੜਾਈ ਉਹਦੀ ਹੋਈ ਹੋਈ ਨਹੀਂ, ਕਦੀ ਕਲੇਸ਼ ਸਾਡੇ ਘਰ ਦਾ ਉਹਦੇ ਨਾਲ ਤਾਂ ਕਦੀ ਨਹੀਂ ਹੋਇਆ। ਉਹ ਸਾਡੀ ਕੁੜੀਆਂ ਵਰਗੀ ਤੀ, ਉਹਦੇ ਪੇਰੈਂਟਸ ਨੂੰ ਵੀ ਪਤਾ ਵੀ ਕਦੀ ਕਲੇਸ਼ ਨਹੀਂ ਹੋਇਆ ਸਾਡੇ ਨਾਲ। ਬਹੁਤ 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 ਪਿਆਰ ਨਾਲ ਰਹਿੰਦੀ ਤੀ। ਮੇਰੇ ਤਾਂ ਆਪ ਨੂੰ ਦਿਲ ਨੂੰ ਹੁੰਦਾ ਵੀ ਇੰਨੇ ਪਿਆਰ ਕਰਕੇ ਮੈਨੂੰ ਬਹੁਤ ਦੁੱਖ ਦੇ ਗਈ ਉਹ। ਉਹ ਪਤਾ ਨਹੀਂ ਕਿਸ ਡਿਪਰੈਸ਼ਨ 'ਚ ਕਿਆ ਤੇ ਉਹਨੇ ਕਿਆ ਉਹਦੇ ਦਿਮਾਗ 'ਚ ਆਈ, ਕਿਉਂ ਗਈ ਹੈ।
ਜਿਸ ਹਿਸਾਬ ਦੇ ਨਾਲ ਸੁਸਾਈਡ ਨੋਟ ਲਿਖਿਆ ਜਾਂਦਾ, ਨੋਟ ਦੇ ਵਿੱਚ ਲਿਖਿਆ ਜਾਂਦਾ ਕਿ ਮੇਰੀ ਜਿਹੜੀ ਇਸ ਮੌਤ ਦਾ ਕਾਰਨ ਹੈ ਉਸ punjab ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ। ਕਦੇ ਪਰਿਵਾਰ ਦੇ ਨਾਲ ਇਸ ਬਾਰੇ ਜ਼ਿਕਰ ਕੀਤਾ ਸੀ? ਕਦੇ ਪਰਿਵਾਰ 'ਚ ਇਸ ਬਾਰੇ ਗੱਲਬਾਤ ਹੁੰਦੀ ਸੀ ਕਿ ਸਾਨੂੰ ਪੱਕੇ ਨਹੀਂ ਕੀਤਾ ਜਾ ਰਿਹਾ, ਸਾਡੇ ਨਾਲ ਜਿਹੜਾ ਇਨਸਾਫ ਪ੍ਰੋਪਰ ਨਹੀਂ ਹੋ ਰਿਹਾ, ਇਹ ਇੱਥੋਂ ਤੱਕ ਨੌਬਤ ਆ ਜਾਏਗੀ? ਕਦੇ ਇਸ ਤਰ੍ਹਾਂ ਦੀ ਗੱਲਬਾਤ ਹੋਈ?
ਸਾਨੂੰ ਇੱਥੇ ਤੱਕ ਨੌਬਤ ਆ ਜੂਗੀ ਇਹਦੇ ਬਾਰੇ ਨਹੀਂ ਸੀ ਪਤਾ, ਪਰ ਉਹ ਧਰਨੇ 'ਤੇ ਜਾਂਦੀ ਸੀ, ਜਦ ਜਾਂਦੀ ਸੀ ਉਹਦੀ ਤਬੀਅਤ ਠੀਕ ਨਹੀਂ ਸੀ। ਸਾਲ ਵਿੱਚ ਉਹ ਦੋ ਵਾਰੀ ਬਿਮਾਰ ਹੋ ਲਈ, ਇਹਦੇ ਕਰਕੇ ਉਹ ਬਹੁਤ ਪਰੇਸ਼ਾਨ ਸੀਗੀ। PGI 'ਚ ਹੀ ਹੋਇਆ ਸੀ ਹੁਣ ਵੀ, PGI ਦੇ ਸਾਡੇ ਕੋਲ ਕਾਗਜ਼ ਪੱਤਰ ਹੈਗੇ ਆ, PGI ਵਿੱਚ ਹੀ ਹੋਇਆ ਤਾਂ, ਪਰ ਉਹ ਹਜੇ ਠੀਕ ਨਹੀਂ ਸੀ। 2 ਮਹੀਨੇ ਹੋ ਗਏ ਹੋਏ ਨੂੰ, ਪਰ ਉਹ ਠੀਕ ਨਹੀਂ ਸੀ ਹਜੇ ਵੀ। ਧਰਨੇ 'ਚ ਜਾਂਦੀ ਸੀ। ਫਿਰ ਵੀ ਉਹਨੂੰ ਇਹ ਸੀ ਵੀ ਮੈਨੂੰ ਜੋਬ ਮਿਲ ਜੂਗੀ, ਚਲੋ ਬੰਦਾ ਭੁੱਲ ਜਾਂਦਾ ਏ, ਬਾਹਰ ਬੱਚੀਆਂ ਜਾਂਦੀਆਂ ਏ। ਸਾਡੇ ਘਰ 'ਚ ਕਿਸੇ ਚੀਜ਼ ਦੀ ਤੋੜ ਤਾਂ ਹੈ ਨਹੀਂ, ਪਰ ਇਹ ਸੀ ਉਹਨੂੰ ਵੀ ਮੈਂ ਬਾਹਰ ਜਾਊਂਗੀ, ਆਪਣੇ ਫਰੈਂਡ ਸਰਕਲ ਬਣ ਜਾਂਦਾ, ਬੰਦਾ ਆਪਣਾ ਦੁੱਖ ਸੁੱਖ ਭੁੱਲ ਜਾਂਦਾ। ਉੱਥੇ ਜਾ ਕੇ ਵੀ ਉਹਨੇ ਦੇਖਿਆ ਉਹ ਪਰੇਸ਼ਾਨ ਜਾਣਾ, ਉਹਨੇ ਬਿਮਾਰ ਹੈਗੀ ਸੀ ਕਿ ਆ ਕੇ ਕਹਿੰਦੀ, ਮੰਮੀ ਮੈਂ ਬਹੁਤ ਪਰੇਸ਼ਾਨ ਹੁੰਦੀ ਹਾਂ। ਫਿਰ ਅਸੀਂ ਕਿਆ ਕਰ ਸਕਦੇ ਸੀਗੇ? ਅਸੀਂ ਕੁਛ ਵੀ ਨਹੀਂ ਸੀ ਕਹਿ ਸਕਦੇ।
ਜਦੋਂ ਇਹ ਸਾਰਾ ਕੁਝ ਵਾਪਰਨ ਤੋਂ ਪਹਿਲਾਂ ਘਰੋਂ ਕਿਸ ਟਾਈਮ ਨਿਕਲਦੇ ਨੇ? ਕਿਉਂਕਿ ਉਹ ਸਹੁਰੇ ਪਰਿਵਾਰ ਦੇ ਵਿੱਚ ਹੀ ਸੀ ਉਦੋਂ, ਜਦੋਂ ਜਿਸ ਦਿਨ ਇਹ ਸਾਰਾ ਕੁਝ ਵਾਪਰਦਾ ਉਸ ਦਿਨ ਘਰੋਂ ਕਿੰਨੇ ਵਜੇ ਜਾਂਦੇ ਨੇ ਜਾਂ ਕੁਝ ਕਹਿ ਕੇ ਗਏ ਨੇ ਘਰੇ?
ਨਹੀਂ, ਸਾਨੂੰ ਉਹਨੇ ਕੁਛ ਨਹੀਂ ਕਿਹਾ। ਜਦੋਂ ਉਹ ਗਈ ਸਾਨੂੰ ਤਾਂ ਵੀ ਨਹੀਂ ਪਤਾ ਲੱਗਿਆ। ਐਕਚੁਅਲੀ ਮੈਂ ਔਰ ਮੇਰੇ ਹਸਬੈਂਡ ਅਸੀਂ ਪਹਿਲਾਂ ਪੈ ਜਾਂਦੇ ਹਾਂ, ਉਹ ਦੋਨੇ ਨਾਲੇ ਨਾਲ ਕਮਰੇ ਆ। ਅਸੀਂ ਆਪਣਾ TV ਲਾ ਲੈਂਦੇ ਹਾਂ, ਆਪਣਾ TV ਦੇਖਣ ਲੱਗ ਜਾਂਦੇ ਆ, ਰੋਟੀ ਪਾਣੀ ਖਾਧੀ, ਥੋੜ੍ਹਾ ਘੁੰਮਿਆ, ਅੰਦਰ ਬਹਿ ਜਾਂਦੇ ਆ। ਅਤੇ ਇਹ ਦੋਨੇ ਨਾਲ ਦੇ ਕਮਰੇ 'ਚ ਪੈਂਦੇ ਆ। ਕੁੰਡੇ ਤਾਲੇ ਇਹ ਖੁਦ ਹੀ ਲਾਉਂਦੀ ਆ ਇਹਨੇ, ਕਿਉਂਕਿ ਹੋਲੀ ਸ਼ੋਲੀ ਘਰ ਦੀ ਬਣਾਈ ਵੀ ਸਾਰਾ ਕੁਛ ਇਹਨੇ ਹੀ ਕਰਨਾ। ਇਹ ਆਪ ਹੀ ਕੁੰਡੇ ਕੰਡੇ ਤਾਲੇ ਲਗਾ ਕੇ ਸੌਂਦੀ। ਸਾਨੂੰ ਨਹੀਂ ਪਤਾ ਚੱਲਿਆ ਵੀ ਉਹ ਕਦ ਗਈ ਆ, ਕਦ ਦਰਵਾਜ਼ਾ ਖੋਲ੍ਹਿਆ, ਪਤਾ ਨਹੀਂ ਉਹਨੇ ਖੁੱਲ੍ਹੇ ਹੀ ਛੱਡੇ ਆ, ਕਿਆ ਕਰਿਆ, ਸਾਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਵੀ ਕਿਸ ਟਾਈਮ ਗਈ ਆ। ਪਰ ਲੇਕਿਨ ਇੱਥੇ ਪਤਾ ਲੱਗਦਾ ਕੈਮਰਿਆਂ 'ਚ ਵੀ ਉਹ 12 ਵਜੇ ਗਈ ਆ। ਸਾਨੂੰ ਪਤਾ ਲੱਗਿਆ, ਅਸੀਂ 3 ਵਜੇ ਪਾਠ ਕਰਦੇ ਹਾਂ ਉੱਠ ਕੇ, ਅਤੇ ਬੇਟਾ 3 ਵਜੇ, 3 ਵਜੇ ਤੋਂ ਥੋੜ੍ਹੀ ਦੇਰ 10 5-7 ਮਿੰਟ ਪਹਿਲਾਂ ਉੱਠਿਆ ਹੋਣਾ। ਉਹ ਕੁੰਡੀ ਖੋਲ੍ਹ ਕੇ ਮਾੜਾ ਜਿਹਾ ਬਾਹਰ ਨੂੰ ਗਿਆ ਅਤੇ ਮੈਂ ਆਪਣੇ ਰੂਮ 'ਚੋਂ, ਮੇਰੇ ਰੂਮ 'ਚੋਂ ਗੇਟ ਦਿਖਦਾ, ਮੈਂ ਆਪਣੇ ਰੂਮ 'ਚੋਂ ਜਦ ਬੈੱਡ ਪਰ 'ਤੇ ਖੜ੍ਹੀ ਹੋਈ, ਦੇਖਿਆ ਵੀ ਸੁਪਰੀਤ ਬਾਹਰ ਖੜ੍ਹਾ। ਮੈਂ ਕਿਹਾ ਪਤਾ ਨਹੀਂ ਕਿਉਂ ਖੜ੍ਹਾ ਇਹ ਬਾਹਰ। ਮੈਂ ਕਿਹਾ ਚਲੋ ਵੀ ਸਵੇਰੇ ਸਵੇਰੇ ਉੱਠਿਆ, ਸਵੇਰ 'ਤੇ ਵੀ ਬਾਹਰ ਦੀ ਹਵਾ ਲੈਣ ਕਰਕੇ ਖੜ੍ਹ ਗਿਆ। ਮੈਂ ਵਾਸ਼ਰੂਮ ਕਰਿਆ, ਜਦ ਮੈਂ ਬੈੱਡ 'ਤੇ ਗਈ, ਮੈਨੂੰ ਉਹਨੇ ਦੱਸਿਆ ਵੀ ਮੰਮਾ ਬਲਵਿੰਦਰ ਕਿੱਥੇ ਆ? ਮੈਂ ਕਿਹਾ ਤੇਰੇ ਕੋਲੇ ਪਈ ਸੀ, ਮੈਨੂੰ ਕਿਆ ਪਤਾ। ਕਹਿੰਦਾ ਮੰਮਾ ਬਾਹਰ, ਮੈਂ ਬਾਹਰ 'ਤੇ ਆਇਆ, ਸਕੂਟਰੀ ਵੀ ਨਹੀਂ ਹੈਗੀ। ਮੈਂ ਕਿਹਾ ਸਕੂਟਰੀ ਵੀ ਨਹੀਂ, ਫਿਰ ਕਿੱਥੇ ਨੂੰ ਗਈ ਰਾਤ ਨੂੰ? ਫਿਰ ਉਹਨੇ ਮੋਬਾਇਲ ਚੈੱਕ ਕਰਿਆ ਤਾਂ ਪਤਾ ਚੱਲਿਆ ਵੀ ਕਹਿੰਦੀ ਵੀ ਮੈਂ ਜਾ ਰਹੀ ਹਾਂ। ਜਿੰਨੇ ਨੂੰ 3 ਵੱਜ ਗਏ ਅਤੇ 3 ਵਜੇ ਸਾਨੂੰ ਤਾਂ ਫਿਰ ਕੁਛ ਸਮਝ ਨਹੀਂ ਆਈ। ਫਿਰ ਮੈਂ ਉਹਦੇ ਪੇਕਿਆਂ ਨੂੰ ਫੋਨ ਕਰਿਆ ਵੀ ਬਾਈ ਇਸ ਤਰ੍ਹਾਂ ਹੋ ਗਿਆ, ਸਾਨੂੰ ਕੁਛ ਨਹੀਂ ਸਮਝ ਆਉਂਦੀ। ਮੇਰੇ ਬੇਟੇ ਨੇ ਤਾਂ ਬਾਅਦ 'ਚ ਕਰਿਆ, ਉਹ ਤਾਂ ਫਿਰ ਪਾਗਲ ਹੀ ਹੋ ਗਿਆ, ਦੇਖਣੇ ਨੱਠ ਗਿਆ ਵੀ ਇਹ ਕਿਆ ਬਣ ਗਿਆ, ਕਿਉਂਕਿ ਸਾਡੇ ਘਰ 'ਚ ਕੋਈ ਇਹੋ ਜਿਹੀ ਗੱਲ ਹੈ ਹੀ ਨਹੀਂ ਸੀ। ਪਤਾ ਤਾਂ ਸਾਨੂੰ ਤਾਂ ਲੱਗਦਾ ਜੇ ਹੁੰਦੀ ਵੀ ਇਹਨੇ ਜਾਣਾ ਹੈ ਕੁਛ। ਮੈਨੂੰ ਇਹ ਕੁਛ ਕਹਿ ਦਿੰਦੀ ਦਿਨ 'ਚ ਵੀ ਮੰਮੀ ਮੇਰਾ ਮਨ ਨਹੀਂ ਲੱਗਦਾ। ਮੈਂ ਕਹਿ ਦਿੰਦੀ ਵੀ ਆਪਣੀ ਮੰਮਾ ਨੂੰ ਭੇਜ ਜਾਇਆ ਵੀ ਨੇੜੇ, ਚੱਲ ਅਸੀਂ ਛੱਡ ਆਉਂਦੇ ਹਾਂ ਜਾਂ ਉਹਨੂੰ ਵਰਨਾ ਕਿ ਮੈਂ ਦਿਨ 'ਚ ਕੀਆ ਵੀ ਮੰਮਾ ਤੇਰੀ ਮੰਮੀ ਨੂੰ ਬੁਲਾ ਲੈਂਦੇ ਆ। ਕਹਿੰਦੀ ਨਹੀਂ ਮੰਮਾ, ਉਹਨਾਂ ਨੂੰ ਨਹੀਂ ਬੁਲਾਉਣਾ ਹੈਗਾ, ਕੋਈ ਗੱਲ ਨਹੀਂ ਕਹਿੰਦੀ। ਪਤਾ ਨਹੀਂ ਹੁਣ ਕੀ ਗੱਲ ਹੋਈ ਕਾਹਤੇ।
ਜਦੋਂ ਆਖਰੀ ਵਾਰ ਵਾਇਸ ਨੋਟ ਆਉਂਦੇ ਨੇ, ਉਹ ਤੁਹਾਡੇ ਬੇਟੇ ਨੂੰ ਭੇਜੇ ਜਾਂਦੇ ਨੇ ਉਹਨਾਂ ਵੱਲੋਂ WhatsApp 'ਤੇ?
ਹਾਂਜੀ, ਉਹਨਾਂ ਨੂੰ ਭੇਜੇ ਗਏ, ਉਹਨਾਂ ਦੇ ਫੋਨ ਪਰ 'ਤੇ।
ਤੇ ਇਹ ਸਾਰੇ ਤੋਂ ਬਾਅਦ ਜਦੋਂ ਉਹਨਾਂ ਦੇ ਪਰਿਵਾਰ ਦੇ ਨਾਲ ਗੱਲ ਹੋਈ, ਕਿਉਂਕਿ ਕੁਝ ਕੁ ਜਿਹੜੇ ਮੈਸੇਜ ਅਜਿਹੇ ਵੀ ਆਏ, ਉਹਨਾਂ ਦੇ ਬ੍ਰਦਰ ਦਾ ਵੀ ਬਿਆਨ ਕੁਝ ਅਜਿਹਾ ਆਇਆ, ਕਿਹਾ ਜਾ ਰਿਹਾ ਸੀ, ਕਹਿੰਦੇ ਪਹਿਲਾਂ ਉਹਨਾਂ ਦਾ ਬ੍ਰਦਰ ਕੁਝ ਹੋਰ ਕਹਿੰਦਾ, ਬਾਅਦ 'ਚੋਂ ਕੁਝ ਹੋਰ ਕਹਿੰਦਾ, ਉਸ ਦੇ ਵਿੱਚ ਸੱਚਾਈ ਕੀ ਸੀ? ਕਿਉਂਕਿ ਉਹ ਕਹਿੰਦੇ ਕਿ ਹੋ ਸਕਦਾ ਸਹੁਰਾ ਪਰਿਵਾਰ ਦਾ ਵੀ ਕੋਈ ਕਸੂਰ ਹੋਵੇ ਜਿਸ ਹਿਸਾਬ
ਦੇਖੋ, ਜਦ ਆਪਾਂ ਕੋਈ ਵੀ ਚੀਜ਼ ਆ ਉਹਨੂੰ ਚੰਗੀ ਤਰ੍ਹਾਂ ਪੜ੍ਹਦੇ ਹਾਂ, ਜਦ ਤੱਕ ਕੁਛ ਸਮਝ ਨਹੀਂ ਆਉਂਦੀ, ਹੈ ਨਾ। ਜਦ ਉਹਨਾਂ ਨੇ ਸਾਰਾ ਉਹਦਾ ਸੁਸਾਈਡ ਨੋਟ ਪੜ੍ਹਿਆ, ਉਹਨੂੰ ਪਤਾ ਚੱਲ ਗਿਆ ਵੀ ਇਹ ਕਿਆ ਬਣਿਆ, ਕਿਆ ਹੋਇਆ। ਠੀਕ ਹੈ, ਪਹਿਲਾਂ ਉਹ ਕਹਿੰਦੇ ਸੀਗੇ ਠੀਕ ਹੈ, ਪਰ ਉਹਨਾਂ ਨੂੰ ਦੇਖਿਆ ਉਹਨਾਂ ਨੇ ਚੰਗੀ ਤਰ੍ਹਾਂ ਘੋਖ ਪਰਖ ਕਰੀ, ਫਿਰ ਉਹਨਾਂ ਨੂੰ ਆਪੇ ਪਤਾ ਚੱਲ ਗਿਆ ਵੀ ਕੀ ਹੋਇਆ, ਕਿਉਂ ਗਈ ਆ, ਕਾਹਤੇ ਡਿਪਰੈਸ਼ਨ ਹੋਇਆ ਉਹਨੂੰ। ਦੇਖੋ, ਇੱਕ ਬੱਚੇ ਨੂੰ ਲੈਟਰ ਦੇ ਦੇਣਾ, ਹੈ ਨਾ, ਉਹਨੂੰ ਕਹਿਣਾ ਵੀ ਤੂੰ ਦੇਖੀ ਜਾ, ਛੇੜੀ ਨਾ, ਫਿਰ ਉਹਨੂੰ ਡਿਪਰੈਸ਼ਨ ਤਾਂ ਹੋਣਾ ਹੀ ਹੈ। ਚਾਹੇ ਉਹਦੇ ਘਰ 'ਚ ਕਰੋੜਾਂ ਦੀ ਜਾਇਦਾਦ ਆ, ਜਦ ਆਪਾਂ ਨੂੰ ਇੱਕ ਚੀਜ਼ ਮਿਲ ਗਈ, ਫਿਰ ਉਹ ਚਾਹੁੰਦਾ ਤਾਂ ਹੈਗਾ ਵੀ ਮੈਨੂੰ ਮਿਲ ਜਾਵੇ। ਚਲੋ ਸਾਡੇ ਨਾਲ ਤਾਂ ਜੋ ਹੋਣਾ ਤਾਂ ਹੋ ਗਿਆ, ਉਹ ਪਰਮਾਤਮਾ ਨੂੰ ਮਨਜ਼ੂਰ ਤਾਂ ਜੋ ਹੋ ਗਿਆ, ਪਰ ਇਹਨਾਂ ਜਿਹੜੇ ਗਾਹਾਂ ਬੱਚੇ ਬੈਠੇ ਵਿਚਾਰੇ ਗਰੀਬ ਘਰਾਂ ਦੇ ਆ ਕਈ, ਉਹਨਾਂ ਬਾਰੇ ਸੋਚ ਲਵੇ, ਉਹਨਾਂ ਨੂੰ ਦੇ ਦੇਵੇ। ਸਾਡੀ ਰਿਕੁਐਸਟ ਇਹੀ ਹੈ।
ਸਰਕਾਰ ਵਾਲੇ ਪੱਖ ਤੋਂ ਕੋਈ ਆਇਆ ਹਜੇ ਤੱਕ, ਜਿਸ ਕਿਸਮ ਦੇ ਨਾਲ ਹਰਜੋਤ ਬੈਂਸ ਹੋਣਾ ਦਾ ਨਾਮ ਆਉਂਦਾ ਹੈ, ਤੁਹਾਡੇ ਇੱਥੋਂ ਦੇ ਐਮਐਲਏ ਵੀ ਉਹਨਾਂ ਦੀ ਪਾਰਟੀ ਤੋਂ ਨੇ, ਕਿਸੇ ਨੇ ਅੱਜ ਤੱਕ ਤੁਹਾਡੇ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਹੈ? ਕਿਸੇ ਦਾ ਫੋਨ ਆਇਆ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਇਆ ਕੋਈ?
ਦੇਖੋ, ਮੇਰੇ ਬੇਟੇ ਨੂੰ ਔਰ ਮੇਰੇ ਹਸਬੈਂਡ ਨੂੰ ਤਾਂ ਉਹਨਾਂ ਨੇ ਅੰਦਰ ਕਰਤਾ, ਉਹ ਰਿਪੋਰਟ ਦਰਜ ਕਰਾਉਣ ਗਏ ਤੇ ਉਹਨਾਂ ਨੇ ਉੱਥੇ ਹੀ ਰੱਖ ਲਿਆ। ਮੈਂ ਇਕੱਲੀ ਘਰ ਆ, ਮੈਂ ਦੱਸੋ ਮੇਰੇ ਕੋਲ ਕੋਈ ਨਹੀਂ ਆਇਆ ਹੈਗਾ। ਉਹ ਛੋਟੀ ਜਿਹੀ ਉਹਦੀ ਬੇਟੀ ਆ, ਹਜੇ 5 ਸਾਲ ਦੀ ਹੋਈ ਨਹੀਂ, ਮੈਂ ਉਹਨੂੰ ਵੀ ਰੱਖਿਆ ਹੋਇਆ ਹੈ। ਦੇਖ ਲਓ ਤੁਸੀਂ ਘਰ ਦਾ ਕਿਆ ਮਾਹੌਲ ਹੈ। ਮੈਂ ਤਾਂ ਖੁਦ ਆਪ ਪਰੇਸ਼ਾਨ ਹਾਂ, ਬਾਕੀ ਮੈਨੂੰ ਪਤਾ।
ਜਦੋਂ ਉਹ ਸਹੁਰਾ ਪਰਿਵਾਰ ਹੀ ਇਹ ਗੱਲ, ਪੇਕਾ ਪਰਿਵਾਰ ਹੀ ਇਹ ਕਹਿ ਰਿਹਾ ਕਿ ਨਹੀਂ, ਜੋ ਕੁਝ ਲੈਟਰ 'ਚ ਲਿਖਿਆ ਉਸ ਦੇ ਵਿੱਚ ਸਹੁਰੇ ਪਰਿਵਾਰ ਦਾ ਕੋਈ ਕਸੂਰ ਨਹੀਂ ਹੈ, ਨਾ ਸੁਸਾਈਡ ਨੋਟ ਦੇ ਵਿੱਚ ਸਹੁਰੇ ਪਰਿਵਾਰ ਦਾ ਜ਼ਿਕਰ ਹੈ, ਫਿਰ ਵੀ ਜਿਹੜਾ ਇਹਨਾਂ ਦਾ ਅਰੈਸਟ ਹੋਣਾ ਤੇ ਹਜੇ ਤੱਕ ਪੁਲਿਸ ਦੇ ਵੱਲੋਂ ਰੱਖਣਾ, ਇਸ ਬਾਰੇ 'ਚ ਕੋਈ ਚਾਰਾਜੋਈ ਕਾਨੂੰਨੀ ਕੀਤੀ?
ਕੋਈ ਨਾ ਜੀ, ਸਾਨੂੰ ਕੋਈ ਟੈਨਸ਼ਨ ਨਹੀਂ, ਅਸੀਂ ਬੇਕਸੂਰ ਆ, ਸਾਨੂੰ ਕੋਈ ਟੈਨਸ਼ਨ ਨਹੀਂ, ਕਰ ਲੈਣ ਦਿਓ ਉਹਨਾਂ ਨੂੰ ਜੋ ਕਰਦੇ। ਅਸੀਂ ਬੇਕਸੂਰ ਆ, ਸਾਨੂੰ ਪਤਾ ਸਾਡਾ ਪਰਮਾਤਮਾ ਸਾਡੇ ਨਾਲ ਆ। ਅਸੀਂ ਨਿਤਨੇਮੀ ਹੈ, ਸਾਡਾ ਵਾਹਿਗੁਰੂ ਸਾਡੇ ਨਾਲ, ਕੋਈ ਗੱਲ ਨਹੀਂ। ਜਿਨ੍ਹਾਂ ਦੀ ਧੀ ਗਈ ਆ ਉਹਨਾਂ ਨੂੰ ਵੀ ਹੁੰਦਾ ਹੀ ਆ ਦੁੱਖ, ਹੈ ਨਾ। ਮੇਰੀ ਤਾਂ ਬਹੂ ਗਈ ਆ, ਪਰ ਮੇਰੀ ਧੀ ਤੀ, ਮੈਂ ਬਹੂ ਨਹੀਂ ਕਹਿੰਦੀ ਉਹਨੂੰ, ਮੈਂ ਹਮੇਸ਼ਾ ਧੀ ਹੀ ਕਿਹਾ ਉਹਨੂੰ। ਮੇਰੇ ਕਿਸੇ ਵੀ ਇੱਥੇ ਪੁੱਛ ਲਿਓ ਕਿਸੇ ਨੂੰ ਵੀ, ਮੈਂ ਪੁੱਤ ਤੇ ਬਿਨਾਂ ਕਦੀ, ਮੈਂ ਕਦੀ ਇਹ ਬਲਵਿੰਦਰ ਨਹੀਂ ਕਿਹਾ ਉਹਨੂੰ, ਉਹ ਬਲਵਿੰਦਰ ਕਹਿ ਕੇ ਹੀ ਬੁਲਾਉਂਦੀ ਸੀ। ਮੈਂ ਕਦੀ ਬਲਵਿੰਦਰ ਨਹੀਂ ਤੀ ਕਹਿੰਦੀ ਉਹਨੂੰ।
ਇਸ ਸਾਰੇ ਕਿਸੇ ਤੋਂ ਬਾਅਦ ਜਿਹੜਾ ਬੱਚਾ ਹੈ ਉਹ ਵੀ ਤੁਹਾਡੇ ਕੋਲ ਹੈ। ਉਸ ਤੋਂ ਪਹਿਲਾਂ ਕਦੇ ਜ਼ਿਕਰ ਜਿਸ ਹਿਸਾਬ ਦੇ ਨਾਲ, ਕਿਉਂਕਿ ਧਰਨਿਆਂ 'ਚ ਤੁਸੀਂ ਕਿਹਾ ਵੀ ਧਰਨਿਆਂ 'ਚ ਜਾਂਦੇ ਸੀ, ਧਰਨਿਆਂ 'ਚ ਗੱਲਬਾਤ ਹੁੰਦੀ ਸੀ, ਕਦੇ ਪਰਿਵਾਰ 'ਚ ਆ ਕੇ ਗੱਲ ਆਖੀ ਸੀ ਕਿ ਜਿਹੜਾ ਇਸ ਤਰ੍ਹਾਂ ਦੇ ਨਾਲ ਸਾਡੇ ਨਾਲ ਹੋ ਰਿਹਾ ਹੈ ਤੇ ਇਹ ਨੌਬਤ, ਬਾਕੀ ਕੋਈ ਕਿਸੇ ਨੇ ਇਸ ਤਰ੍ਹਾਂ ਦੀ ਸਲਾਹ ਕਦੇ ਕੀਤੀ ਹੋਵੇ, ਪਰਿਵਾਰ ਦੇ ਵਿੱਚ ਪਤੀ ਨਾਲ ਇਹੋ ਜਿਹੀ ਸਲਾਹ ਕੀਤੀ ਹੋਵੇ, ਕੋਈ ਐਸੀ ਗੱਲ ਪਹਿਲਾਂ ਤੁਹਾਨੂੰ ਕਿਤੇ ਭਿਣਕ ਪਈ ਹੋਵੇ ਇਹ ਕੁਝ ਹੋ ਸਕਦਾ?
ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਹੋਈ, ਨਾ ਕਦੀ ਉਹਨੇ ਇਹੋ ਜਿਹੀ ਕੋਈ ਗੱਲ ਕਰੀ ਸੀਗੀ।
ਉਹ ਪਤਾ ਹੁੰਦਾ ਤਾਂ ਅਸੀਂ ਜਾਣੇ ਨਹੀਂ ਸੀ ਦੇਣੀ। ਅਸੀਂ ਆਪ ਥੋੜ੍ਹਾ ਅਡਲਟ ਹੋ ਜਾਂਦੇ। ਡਿਪਰੈਸ਼ਨ 'ਚ ਥੋੜ੍ਹਾ ਹੁੰਦਾ ਹੀ ਆ, ਹੈ ਨਾ, ਜਿਹਦੇ ਟੈਨਸ਼ਨ 'ਚ ਇਸ ਤਰ੍ਹਾਂ ਬੱਚੇ ਖਰਾਬ ਹੋ ਜਾਣੇ, 5 ਸਾਲ ਦੀ ਕੁੜੀ ਹੋ ਗਈ ਆ, ਹੈ ਨਾ, ਉਹ ਹੁੰਦਾ ਹੀ ਆ ਫਿਰ, ਉਹ ਤਾਂ ਪਰੇਸ਼ਾਨ ਬੰਦਾ ਹੁੰਦਾ ਹੀ ਆ।
ਉਹਨਾਂ ਦੀ ਲੈਟਰ ਦੇ ਵਿੱਚ ਇਹ ਵੀ ਕਿਹਾ ਗਿਆ ਸੀ, ਕਹਿੰਦੇ ਕਿ ਇਹ ਜੋ ਕੁਝ ਹੋਇਆ, ਚਾਹੇ ਉਹ ਬੱਚਿਆਂ ਦਾ ਮਿਸਕੈਰੇਜ ਹੋਣਾ, ਕਹਿੰਦੇ ਸਾਰਾ ਕੁਝ ਇਹ ਜੋ ਸਰਕਾਰ ਨੇ ਸਾਡੇ ਨਾਲ ਕੀਤਾ ਉਹਦੇ ਕਾਰਨ ਹੋਇਆ, ਧਰਨਿਆਂ ਦੇ ਵਿੱਚ ਜਾਣ ਕਾਰਨ ਹੁੰਦਾ।
ਹਾਂ, ਫਿਰ ਡਿਪਰੈਸ਼ਨ ਤਾਂ ਤਾਂ ਹੀ ਸੀਗਾ ਉਹਨੂੰ। ਉਹਨੂੰ ਹੈ ਹੀ ਸੀਗਾ ਵੀ ਮੈਨੂੰ ਨੌਕਰੀ ਮਿਲੇ, ਮੈਂ ਬਾਹਰ ਘੁੰਮਾਂ ਫਿਰਾਂ, ਬਾਹਰ ਜਾਵਾਂ। ਹੁੰਦਾ ਹੀ ਹੈ ਬੱਚੇ ਨੂੰ, ਜਿੱਥੇ ਬਾਰ-ਬਾਰ ਬਿਮਾਰ ਹੋਈ ਜਾਂਦੀ ਸੀ, ਬਾਹਰ ਵੀ ਨਹੀਂ ਸੀ ਨਿਕਲਦੀ ਹੈਗੀ। ਹੁਣ ਬੱਚਾ ਇੱਕ ਵਾਰੀ ਹੋ ਜਾਣਾ, ਬੰਦਾ ਬਾਹਰ ਘੁੰਮਦਾ ਫਿਰਦਾ। ਉਹ ਤਾਂ ਹੈ ਹੀ, ਡਿਪਰੈਸ਼ਨ ਤਾਂ ਹੈ ਹੀ ਸੀ, ਪਰੇਸ਼ਾਨ ਤਾਂ ਹੈ ਹੀ ਸੀ।
ਬਿਲਕੁਲ। ਸੋ ਇਹ ਜ਼ਰੂਰ ਹੈ ਕਿ ਸਰਕਾਰਾਂ ਤੇ ਪ੍ਰਸ਼ਾਸਨ ਦੇ ਦਾਅਵੇ ਹਾਲਾਂਕਿ ਕਾਗਜ਼ਾਂ ਦੇ ਵਿੱਚ ਹੁੰਦੇ ਨੇ ਤੇ ਦਾਅਵੇ ਕਿਸੇ ਦੀ ਜਾਨ ਕਦੋਂ ਲੈ ਲੈਂਦੇ ਨੇ, ਇਹ ਡਿਪਰੈਸ਼ਨ ਬਣ ਜਾਂਦੇ ਨੇ, ਇਹ ਬਹੁਤ ਵੱਡੇ ਸਵਾਲ ਸਰਕਾਰਾਂ ਦੇ ਅੱਗੇ ਆਉਣ ਖੜੇ ਹੋਏ ਨੇ। ਇਹ ਜ਼ਰੂਰ ਹੈ ਕਿ ਅੱਜ ਤੱਕ ਜਦੋਂ ਕੋਈ ਸੁਸਾਈਡ ਕਰਦਾ ਹੈ, ਸੁਸਾਈਡ ਨੋਟ ਦੇ ਵਿੱਚ ਜਿਹਦਾ ਨਾਮ ਆ ਜਾਂਦਾ ਉਹਦੇ ਤੇ ਕਾਰਵਾਈ ਹੁੰਦੀ ਹੈ, ਪਰ ਰਸੂਖਦਾਰ ਪਰਿਵਾਰ ਹੋਵੇ ਤੇ ਖਾਸ ਤੌਰ ਦੇ ਉੱਤੇ ਤੁਹਾਡੇ ਹੱਥ 'ਚ ਪਾਵਰ ਹੋਵੇ ਤੇ ਤੁਹਾਡੇ ਲਈ ਕਾਨੂੰਨ ਵੱਖਰਾ ਹੋ ਸਕਦਾ ਹੈ। ਇਸ ਤਰ੍ਹਾਂ ਦੀਆਂ ਜਿਹੜੀਆਂ ਭਿਣਕ ਹੁਣ punjab ਦੇ ਇਸ ਕਾਨੂੰਨ 'ਚੋਂ ਸਾਹਮਣੇ ਆਉਣ ਲੱਗੀਆਂ ਨੇ, ਕਿਉਂਕਿ ਲਗਾਤਾਰ ਹਰਜੋਤ ਬੈਂਸ ਹੋਣਾ ਦੀ ਗ੍ਰਿਫਤਾਰੀ ਦੀ ਮੰਗ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ, ਵੱਖ-ਵੱਖ ਸਿਆਸੀ ਧਿਰਾਂ ਦੇ ਵੱਲੋਂ ਹੋਣ ਲੱਗੀ ਹੈ।